Kapurthala ਦੇ ਗੋਇੰਦਵਾਲ ਰੋਡ ਤੇ ਵਾਪਰੇ ਦਰਦਨਾਕ ਸੜਕ ਹਾਦਸੇ ਨੇ ਇਲਾਕੇ ਨੂੰ ਸੋਗ ਵਿੱਚ ਡੋਬ ਦਿੱਤਾ। ਗੁਰਦੁਆਰਾ ਸਾਹਿਬ ਨਤਮਸਤਕ ਹੋਣ ਜਾ ਰਹੇ ਪਿੰਡ ਖੀਰਾਵਾਲੀ ਦੇ ਪੰਜ ਜਣਿਆਂ ਨੂੰ ਸਵੇਰੇ ਚਾਰ ਵਜੇ ਦੇ ਕਰੀਬ ਇੱਕ ਟਰੱਕ ਨੇ ਆਪਣੀ ਚਪੇਟ ਵਿੱਚ ਲੈ ਲਿਆ। ਮ੍ਰਿਤਕਾਂ ਵਿੱਚ ਇੱਕ ਆਦਮੀ ਅਤੇ ਚਾਰ ਔਰਤਾਂ ਸ਼ਾਮਲ ਨੇ। ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦੀ ਹੀ ਮੁਲਜ਼ਮ ਨੂੰ ਫੜ ਲਿਆ ਜਾਵੇਗਾ।
ਇਹਨਾਂ ਨੂੰ ਵਾਜੀ ਇਹ ਖੂਹ ਤੋਂ ਰੋਜ਼ਾਨਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੜਕੇ ਆਉਂਦੇ ਆ, ਚਾਰ ਵਜੇ ਦੇ ਦਰਮਿਆਨ ਆਉਂਦੇ ਆ। ਪਿੱਛੋਂ ਗੱਡੀ ਚਾੜ ਕੇ ਪੰਜਾਂ ਜਣਿਆਂ ਨੇ ਉਹ ਖਤਮ ਕਰ ਗਈ ਆ ਜੀ। ਪੰਜ ਲੋਕਾਂ ਦੀ ਮੌਤ ਹੋਈ, ਇੱਕ ਲੜਕਾ ਵਾ ਜੀ, ਚਾਰ ਬੀਬੀਆਂ ਜੀ।
ਤਕਰੀਬਨ ਸੱਤ ਅੱਠ ਜੀ ਸਵੇਰੇ ਰੋਜ਼ਾਨਾ ਹੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਸੀਗੇ ਔਰ ਮੈਂ ਵੀ ਸੈਰ ਨੂੰ ਜਾਂਦਾ ਹੁੰਦਾ ਸੀ। ਅਸੀਂ ਤਕਰੀਬਨ ਇੱਕ ਦੂਜੇ ਨੂੰ ਰਾਹ 'ਚ ਮਿਲਦੇ ਹੁੰਦੇ ਸੀ। ਅੱਜ ਹੀ ਮੇਰੇ ਤੋਂ ਕੋਈ ਦਸ ਮਿੰਟ ਪਹਿਲਾਂ ਗਏ ਆ। ਮੈਨੂੰ ਦਸ ਮਿੰਟ ਦੇ ਵਿੱਚ ਵਿੱਚ ਉੱਥੇ ਪਤਾ ਲੱਗਾ, ਪਰ ਜਦੋਂ ਮੈਂ ਗਿਆ ਤੇ ਮੇਰੇ ਜਾਂਦਿਆਂ ਨੂੰ ਪੰਜਾਂ ਸੀਆਂ ਦੀ ਡੈਥ ਹੋ ਚੁੱਕੀ ਸੀ।
Kapurthala ਸਾਈਡ ਤੋਂ ਇੱਕ ਕੈਂਟਰ ਜਾਂ ਟਰੱਕ ਛੋਟਾ ਆ ਰਿਹਾ ਸੀ। ਇਹ ਐਕਸੀਡੈਂਟ ਤੋਂ ਐ ਜਾਪਦਾ ਵੀ ਜਿਸ ਤਰ੍ਹਾਂ ਡਰਾਈਵਰ ਨੂੰ ਕੋਈ ਨੀਂਦ ਆ ਗਈ ਹੈ। ਟਰੱਕ ਜਿਹੜਾ ਮੌਕੇ ਤੋਂ ਭੱਜ ਗਿਆ। ਪੰਜ ਵਿਅਕਤੀਆਂ ਦੀ ਜਿਹੜੀ ਮੌਤ ਹੋ ਗਈ ਮੌਕੇ ਤੇ, ਡੈੱਡ ਬੋਡੀਆਂ ਸਿਵਲ ਹਸਪਤਾਲ ਭੇਜੀਆਂ ਗਈਆਂ, ਮੁਕੱਦਮਾ ਦਰਜ ਕਰ ਦਿੱਤਾ। ਜਲਦੀ ਤੋਂ ਜਲਦੀ ਇਸ ਟਰੇਸ ਕੀਤਾ ਜਾਊਗਾ ਮੁਕੱਦਮੇ ਨੂੰ।